ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ? ਅੱਜ ਚੱਲੇ ਆ ਦੇਸਾਉ ਮੱਛੀਆਂ ਲੈਣ। ਉੱਦਣ ਗਏ ਸੀ, ਤੁਹਾਨੂੰ ਪਤਾ ਹੀ ਆ ਵੀ ਮਿਲੀਆਂ ਨਹੀਂ ਹੈਗੀਆਂ, ਸਾਨੂੰ ਫੇਰਾ ਪਿਆ ਸੀ। ਤੇ ਹੁਣ ਅੱਜ ਉਹਨਾਂ ਨੇ ਕਿਹਾ ਸੀ ਬੁੱਧਵਾਰ 12 ਵਜੇ, ਤੇ ਹੁਣ ਸਾਢੇ ਕੁ 12 ਅਸੀਂ ਪਹੁੰਚ ਜਾਣਾ ਉੱਥੇ। ਤੇ ਜਾ ਕੇ ਫਿਰ ਦੇਖਦੇ ਆ ਕਿੰਨੀਆਂ ਕੁ ਨੇ ਹੈਗੀਆਂ ਨੇ, ਮਿਲਦੀਆਂ ਨੇ, ਕਿਉਂਕਿ ਉਹ ਕਹਿੰਦੀ ਸੀ ਜਿਹੜਾ ਪਹਿਲਾਂ ਆ ਗਿਆ ਉਹ ਲੈ ਜਾਊਗਾ ਪਹਿਲਾਂ। ਤੇ ਹੁਣ ਸਾਨੂੰ ਇਹੀ ਵੀ ਸਾਡੇ ਤੋਂ ਪਹਿਲਾਂ ਨਾ ਕੋਈ ਪਹੁੰਚ ਜੇ, ਬਟ ਕੋਈ ਨਹੀਂ, ਲੇਟ ਤੇ ਹੋਵਾਂਗੇ ਥੋੜ੍ਹਾ, ਇੰਨਾ ਲੇਟ ਵੀ ਨਹੀਂ ਮਤਲਬ, ਹਾਂ। ਚਲੋ ਦੇਖਦੇ ਹਾਂ, ਓਕੇ, ਕਰਦੇ ਹਾਂ ਗੱਲਬਾਤ ਤੁਹਾਡੇ ਨਾਲ। ਜਾਂਦੇ ਪਏ ਹਾਂ, ਟ੍ਰੇਨ ਦਾ ਟਾਈਮ ਹੋ ਗਿਆ, ਥੋੜ੍ਹੀ ਅੱਜ ਲੇਟ ਹੋ ਗਈ, ਨਹੀਂ ਤੇ ਅਸੀਂ 23 ਤੇ ਹੀ ਪਹੁੰਚਣਾ ਸੀ ਪੂਰੇ ਟਾਈਮ ਤੇ ਟਾਈਮ। ਹੁਣ ਇਹ ਆ 26 ਤੇ ਆਉਣੀ ਹੈ, ਥੋੜ੍ਹਾ ਬੈਨੀਫਿਟ ਹੋ ਜਾਊ ਸਾਨੂੰ ਤੇ ਆਹੋ ਵਧੀਆ ਰਹੂਗਾ ਹੁਣ।
Nee, eigentlich einfach auf der Seite.
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਅੱਜ ਅਸੀਂ ਆਏ ਸੀ ਜਰਮਨ ਦੇ ਸ਼ਹਿਰ ਦੇਸਾਉ ਦੇ ਵਿੱਚ, ਤੇ ਅਸੀਂ ਸ਼ਨੀਵਾਰ ਵੀ ਆਏ ਸੀ, ਬਟ ਉੱਦਣ ਸਾਨੂੰ ਫੇਰਾ ਪਿਆ ਸੀ, ਮੱਛੀਆਂ ਨਹੀਂ ਸਨ ਮਿਲੀਆਂ, ਕਿਉਂਕਿ ਜਿਨ੍ਹਾਂ ਨੇ ਕੱਢਣੀਆਂ ਸਨ ਉਹਨਾਂ ਨੇ ਕਿਹਾ ਕਿ ਅਸੀਂ ਬੁੱਧਵਾਰ ਦੀ ਡੇਟ ਲਾਈ ਹੋਈ ਹੈ। ਤੇ ਬਾਕੀ ਸਾਨੂੰ ਭੁਲੇਖਾ ਪਿਆ ਸੀ, ਅਸੀਂ ਸੋਚਿਆ ਕਿ ਸ਼ਨੀਵਾਰ ਦੀ ਡੇਟ ਆ, ਤੇ ਇਸ ਕਰਕੇ ਅਸੀਂ ਆਏ ਸੀ ਤੇ ਸਾਨੂੰ ਪਿਆ ਸੀ ਫੇਰਾ। ਤੇ ਅੱਜ ਆਏ ਹਾਂ ਦੁਬਾਰਾ, ਤੇ ਅੱਜ ਮੌਸਮ ਵੀ ਠੀਕ ਲੱਗਣ ਡਿਆ ਆ। ਤੇ ਹੁਣ ਜਾਂਦੇ ਹਾਂ ਜੀ ਲੈਣ, ਅੱਗੋਂ ਦੇਖਦੇ ਹਾਂ ਜੀ ਮਿਲਦੀਆਂ ਨੇ ਕਿ ਨਹੀਂ ਮਿਲਦੀਆਂ, ਕਿਉਂਕਿ ਹੋ ਗਏ ਹਾਂ ਥੋੜ੍ਹਾ ਲੇਟ। ਤੇ ਬਾਕੀ ਦੇਖਦੇ ਹਾਂ ਜਾ ਕੇ। ਲਓ ਜੀ, ਹੁਣ ਅਸੀਂ ਰਸਤੇ 'ਚ ਆ ਗਏ ਹਾਂ। ਇੱਥੋਂ ਬਸ ਹੁਣ ਜ਼ਿਆਦਾ ਦੂਰ ਨਹੀਂ ਹੈਗਾ, ਇੱਥੋਂ ਨੇੜੇ ਹੀ ਹੈ, ਮਤਲਬ ਇੱਥੋਂ ਹੈਗਾ ਕਿ 5 ਕੁ ਮਿੰਟ ਦਾ ਆ। ਤੇ ਆਹ ਬਸ ਬਿਲਡਿੰਗ ਆ, ਬਿਲਡਿੰਗ ਤੋਂ ਨਾਲ ਇੱਕ ਸੜਕ ਕ੍ਰੋਸ ਕਰਕੇ ਦੂਜੀ ਸਾਈਡ ਆ। ਤੇ ਆਹ ਖੜ੍ਹੀ ਹੈ ਜੀ ਗੋਰਿਆਂ ਦੀ ਇੱਕ ਕਹਿ ਸਕਦੇ ਹਾਂ ਟਰਾਲੀ। ਇਹ ਮਤਲਬ ਗਰਮੀਆਂ 'ਚ ਕਿਤੇ ਵੀ ਜਾਂਦੇ ਆ ਤੇ ਇਹਨੂੰ ਨਾਲ ਲੈ ਕੇ ਚੱਲ ਜਾਂਦੇ, ਫੈਮਿਲੀ ਚੱਲ ਜਾਂਦੀ ਇਹਨਾਂ ਦੇ ਵਿੱਚ ਹੀ। ਅੰਦਰ ਕਿਚਨ ਹੁੰਦਾ, ਵਿੱਚ ਹੀ ਬਹਿਣ ਨੂੰ ਹੁੰਦਾ, ਵਿੱਚ ਹੀ ਸਾਰਾ ਕੁਛ ਹੁੰਦਾ ਇਹਨਾਂ। ਤੇ ਬਸ ਹੁਣ ਇਹ ਇੱਕ ਹੀ ਹੈ ਬਸ ਵੀ ਸਾਨੂੰ ਹੁਣ ਮੱਛੀਆਂ ਮਿਲ ਜਾਣ, ਫਿਰ ਸਾਨੂੰ ਫੇਰਾ ਨਾ ਪਵੇ, ਕਿਉਂਕਿ ਉੱਦਣ ਸ਼ਨੀਵਾਰ ਵੀ ਆਏ ਸਾਂ ਅਤੇ ਖਾਲੀ ਹੱਥ ਜਾਣਾ ਪਿਆ। ਹੁਣ ਅੱਜ ਆਏ ਹਾਂ ਇਸੇ ਉਮੀਦ ਨਾਲ ਕਿ ਮਿਲ ਜਾਣਗੀਆਂ। ਥੋੜ੍ਹਾ ਲੇਟ ਆ, ਬਟ ਲੱਗਦਾ ਮਿਲ ਜਾਣਗੀਆਂ, ਕੋਈ ਚੱਕਰ ਨਹੀਂ, ਉਮੀਦ ਤੇ ਦੁਨੀਆ ਕਾਇਮ ਆ। ਆ ਜੀ ਤੁਹਾਨੂੰ ਪਤਾ ਆ ਕਿਸੇ ਨੂੰ ਕੀ ਇਹ? ਇਹ ਰੁੱਖ ਨੇ ਜੀ ਅੰਗੂਰਾਂ ਦੇ, ਵੇਲਾਂ ਨੇ ਅੰਗੂਰਾਂ ਦੀਆਂ, ਇਹਨੂੰ ਲੱਗਦੇ ਆ ਅੰਗੂਰ। ਅਤੇ ਇੱਥੇ ਆਮ ਹੀ ਆ, ਮਤਲਬ ਇਹਨਾਂ ਨੇ ਗੋਰਿਆਂ ਨੇ ਨਾ ਬੀਜੇ ਹੋਏ ਆ ਬਾਹਰ। ਅਖਰੋਟਾਂ ਦੇ ਵੀ ਇੱਥੇ ਬੜੇ ਆ ਬੂਟੇ ਅਸੀਂ ਵੇਖੇ ਆ। ਅਤੇ ਉਹ ਅੱਗੇ ਇੱਕ ਬੂਟਾ ਆ, ਤੁਹਾਨੂੰ ਵਿਖਾਉਂਦੇ ਹਾਂ, ਉੱਥੇ ਅਖਰੋਟਾਂ ਦਾ ਬੂਟਾ ਆ ਅਤੇ ਉਹਨੂੰ ਵੀ ਅਖਰੋਟ ਖਰਾਟ ਲੱਗਦੇ ਨੇ ਇੱਥੇ, ਪਰ ਕੋਈ ਤੋੜਦਾ ਤਾੜਦਾ ਹੈ ਨਹੀਂ, ਕੋਈ ਤੋੜ ਲੈਂਦੇ ਹੋਣਗੇ, ਪਰ ਜ਼ਿਆਦਾਤਰ ਘੱਟ ਹੀ ਤੋੜਦੇ ਆ। ਆਪਣੇ ਇੰਡੀਆ ਹੁੰਦਾ ਤਾਂ ਤੁਹਾਨੂੰ ਪਤਾ ਛੱਡਣਾ ਨਹੀਂ ਸੀ ਕਿਸੇ ਨੇ ਵੀ। ਅਤੇ ਆਹ ਜ਼ੂਮ ਕੀਤਾ ਤੁਹਾਨੂੰ ਵਿਖਾਇਆ ਆ, ਇਹਦੇ ਨਾਲ ਹੀ ਬੂਟਾ ਆ ਅਖਰੋਟਾਂ ਦਾ। ਅਤੇ ਹੁਣ ਤੁਹਾਨੂੰ ਜਾ ਕੇ ਮੈਂ ਵਿਖਾਉਂਦਾ ਵਾਂ ਇੱਕ ਵਾਰ ਦੁਬਾਰਾ ਫਿਰ, ਵੇਖਿਓ ਕਿੱਦਾਂ ਅਖਰੋਟ ਲੱਗੇ ਹੋਏ। ਹਾਲੇ ਕੱਚੇ ਨੇ, ਪੱਕੇ ਨਹੀਂ ਹੈਗੇ, ਬਟ ਹੈਗੇ ਆ। ਤੁਸੀਂ ਵੇਖੋਗੇ ਤੁਹਾਨੂੰ ਪਤਾ ਲੱਗੂਗਾ ਆਪ। ਅਤੇ ਬਸ ਹੁਣ ਮੱਛੀਆਂ ਮਿਲ ਜਾਣ ਸਾਨੂੰ, ਕਿਉਂਕਿ ਲੇਟ ਹੋ ਗਿਆ ਥੋੜ੍ਹਾ ਅਸੀਂ, ਅਤੇ ਕੋਈ ਲੈ ਨਾ ਗਿਆ ਹੋਵੇ। ਅਤੇ ਆਹ ਜੀ ਆਹ ਬੂਟਾ ਆ ਜਿਹੜਾ ਤੁਹਾਨੂੰ ਮੈਂ ਕਹਿਣ ਡਿਆ ਅਖਰੋਟਾਂ ਦਾ ਨਾ, ਆਹ ਪੀ ਬਾਈ ਲਿਖਿਆ ਇਹਦੇ ਪਿੱਛੇ ਆ, ਆਹ ਜਿਹੜਾ ਆ, ਆਹ ਆ ਅਖਰੋਟ, ਆਹ ਅਖਰੋਟਾਂ ਦਾ ਬੂਟਾ ਆ। ਅਤੇ ਆਹ ਲੱਗੇ ਆ ਅਖਰੋਟ, ਟਾਵੇਂ ਟਾਵੇਂ ਲੱਗੇ ਆ, ਜ਼ਿਆਦਾ ਫਲ ਤਾਂ ਨਹੀਂ ਹੈਗਾ, ਬਟ ਹੈਗੇ ਆ। ਹੋ ਸਕਦਾ ਕਿਸੇ ਨੇ ਤੋੜ ਲਿਆ ਹੋਣ, ਬਟ ਹੈਗੇ ਆ, ਠੀਕ ਆ ਫਿਰ ਵੀ। ਅਤੇ ਜਾਂਦੇ ਹਾਂ ਜੀ ਹੁਣ ਮੱਛੀਆਂ ਲੈਣ, ਫਿਰ ਆ ਕੇ ਦੇਖਦੇ ਹਾਂ। ਆਹ ਸਾਹਮਣੇ ਬਿਲਡਿੰਗ ਆ ਜੀ ਜਿੱਥੇ ਅਸੀਂ ਜਾਣਾ ਹੁਣ, ਅਸੀਂ ਅੰਦਰ ਜਾਣਾ ਮੱਛੀਆਂ ਲੈਣ। ਅਤੇ ਹੁਣ ਜਾ ਕੇ ਪਤਾ ਚੱਲੂਗਾ ਕਿ ਕਿਤੇ ਜ਼ਿਆਦਾ ਲੇਟ ਤਾਂ ਨਹੀਂ ਹੋ ਗਈ। ਹੈ ਤਾਂ ਅੱਧਾ ਪੌਣਾ ਘੰਟਾ ਲੇਟ ਹੀ ਆ, ਬਟ ਕੀ ਪਤਾ ਲੋਕੀ ਲੈ ਲੂ ਗਏ ਹੁਣ, ਠੀਕ ਆ ਨਾ, ਇਹ ਚੱਕਰ ਆ ਇਸ ਕਰਕੇ। ਲਓ ਜੀ, ਮੱਛੀਆਂ ਗਈਆਂ ਨੇ, ਆਹ ਮਿਲ ਗਈਆਂ ਨੇ ਸਾਨੂੰ ਸੱਤ ਮੱਛੀਆਂ। ਇੱਕ ਸਾਡੇ ਕੋਲ ਪਹਿਲਾਂ ਸੀ ਅਤੇ ਹੁਣ ਸੱਤ ਮੱਛੀਆਂ ਸਾਨੂੰ ਮਿਲ ਗਈਆਂ ਨੇ। ਅਤੇ ਹੁਣ ਲੈ ਕੇ ਜਾਂਦੇ ਹਾਂ। ਅਤੇ ਬਸ ਹੁਣ ਸਹੀ ਸਲਾਮਤ ਇੱਕ ਵਾਰੀ ਘਰੇ ਪਹੁੰਚ ਜਾਣ, ਫਿਰ ਕੋਈ ਚੱਕਰ ਨਹੀਂ। ਅਤੇ ਸਾਨੂੰ ਵੈਸੇ ਅਸੀਂ ਅੱਡ ਅੱਡ ਰੰਗ ਦੀਆਂ ਲੈਣੀਆਂ ਸੀ, ਬਟ ਮਿਲੀਆਂ ਹੁਣ ਆਹੀ ਨੇ, ਬਾਕੀ ਵੱਡੀਆਂ ਸੀ ਉਹਨਾਂ ਕੋਲ। ਅਤੇ ਉਹਨਾਂ ਨੇ ਬਾਕੀ ਸਾਰੀਆਂ ਵੱਡੀਆਂ ਮੱਛੀਆਂ ਆਪਣੇ ਪੂਲ ਦੇ ਵਿੱਚ ਰੱਖਤੀਆਂ ਉਹਨਾਂ ਨੇ ਅਤੇ ਛੋਟੀਆਂ ਦੇ ਦਿੱਤੀਆਂ ਸਾਨੂੰ। ਅਤੇ ਅਸੀਂ ਲੈ ਆਏ। ਵਾਹਵਾ ਗੋਰੇ ਸੀ, ਬੈਠੇ ਸੀ ਉੱਥੇ। ਅਤੇ ਹੁਣ ਆਹ ਵੇਖੋ ਜੀ ਗੋਰੇ ਕਿੱਦਾਂ ਐਕਸਰਸਾਈਜ਼ ਕਰਦੇ ਆ, ਇਹ ਭੱਜਦੇ ਆ ਨਾ। ਇਹ ਆਪਣੇ ਇੰਡੀਆ 'ਚ ਤਾਂ ਇਹੀ ਹੁੰਦਾ ਨਾ, ਸਵੇਰੇ ਸ਼ਾਮ ਐਕਸਰਸਾਈਜ਼ ਕਰੋ, ਬਟ ਇਹ ਤਾਂ ਦੁਪਹਿਰੀ ਕਰੀ ਜਾਣ ਡਈ ਏ। ਅਤੇ ਇੱਥੇ ਇਹਨਾਂ ਨੂੰ ਕੋਈ ਉਹ ਨਹੀਂ ਹੈਗਾ ਟਾਈਮ ਟੂਮ ਦਾ।
Da WC steht. Das WC ist draußen.
ਵਧੀਆ ਜਿਹੀ ਬਣਾਈ ਉੱਤੇ ਕਰ।
Fahrgäste. In Halle Saale Hauptbahnhof haben Sie
ਲਓ ਜੀ, ਹਾਲੇ ਗਏ ਆ ਹੁਣ ਆ ਤੇ ਹੁਣ ਚੱਲੇ ਆ ਘਰੇ ਮੱਛੀਆਂ ਨੂੰ ਲੈ ਕੇ। ਇੱਕ ਤਾਂ ਕਾਲੀਆਂ ਦਾ ਸਾਹ ਜਿਹਾ ਲੈਣ ਡਈਆਂ ਹੁਣ।
ਇੱਕ ਲੱਗ ਗਿਆ ਤਾਂ
ਲੈ ਇਹ ਚੱਲ ਪੈਣ ਲੱਗੀ ਸੀ ਬੈਗ ਨੂੰ, ਬੈਕ ਗੇਅਰ ਪਾ ਲਿਆ ਸੀ। ਉਧਰ ਨੂੰ ਚੱਲੀਏ, 9 ਨੰਬਰ ਮਿਲ ਜੂਗੀ, ਮਿਲ ਜੂਗੀ, ਮਿਲ ਜੂਗੀ। ਮਿਲ ਗਈ 9 ਨੰਬਰ। ਔਖਾ ਹੀ ਹੈ ਇਹਦਾ ਵੀ।
ਉਤਰੋਗੇ ਤਾਂ ਹੀ ਆ।
ਲਓ ਜੀ, ਨੋਇਸਟੱਡ ਪਹੁੰਚ ਗਏ ਆ ਹੁਣ, ਥੋੜੀ ਦੇਰ ਦੀ ਵੇਟ ਆ ਤੇ ਜਿਹੜੀ ਇੱਕ ਮੱਛੀ ਸਾਡੀ ਰਹਿੰਦੀ ਏ ਉਹਨੂੰ ਮਿਲ ਜਾਣਾ ਆ ਆਪਣਾ ਨਵੇਂ ਨਿਊ ਪਾਰਟਨਰਸ ਮਿਲ ਜਾਣੇ ਆ। ਦੇਖਦੇ ਆ ਐਡਜਸਟਮੈਂਟ ਵਿਚਾਰੀ ਕਿੱਦਾਂ ਕਰਦੀ ਏ, ਖੁਸ਼ ਹੋਏਗੀ। ਉਹਨੂੰ ਪਛਾਣਾਂਗੇ ਕਿੱਦਾਂ? ਪਛਾਣ ਰਹੂਗੀ ਆਪਾਂ ਨੂੰ?
ਪਤਾ ਮੈਨੂੰ।
ਪੱਕਾ ਪਤਾ ਨਾ, ਉਹ ਦੱਸਦੀ ਮੈਨੂੰ ਕਿਹੜੀ, ਮੈਂ ਵੀ ਸ਼ਾਇਦ ਪਛਾਣ ਲਵਾਂ। ਤੇ ਹੁਣ ਬੂਹਾ ਖੋਲਾਂਗੇ ਤੇ ਉਹਨੇ ਵੀ ਏਦਾਂ ਹੋ ਜਾਣਾ ਆ ਵੀ ਪਤਾ ਨਹੀਂ ਵੀ ਆਪਣਾ ਆ ਗਏ ਨੇ ਦਾਣਾ ਪਾਣੇ।
ਆ ਜਾਓ।
ਨਹੀਂ ਦਾਣਾ ਪਾਣੀ ਆ, ਤੇਰੇ ਨਾਲ ਦੀਆਂ ਪਾਰਟਨਰ ਲੈ ਕੇ ਆਏ ਆ।
ਸਾਲ ਹੋ ਗਿਆ ਮੱਛੀਆਂ ਰੱਖੀਆਂ ਨੂੰ, ਹੁਣ ਨਹੀਂ ਕੋਈ
ਹਾਂ, ਤੇ ਹੁਣ ਜਾਂਦੇ ਪਏ ਆ ਘਰ ਨੂੰ। ਆ ਵੀ ਤੇਰੇ ਸਾਈਕਲ 'ਚ ਵਧੀਆ ਹੈ ਨਾ, ਬਾਈਕ ਜੀ ਵਾਲੇ।
ਇਹ ਤਾਂ ਥੋੜੇ ਜਿਹੇ ਪੈਡਲ ਮਾਰੋ ਤੇ ਕਿੰਨੇ ਭੱਜਦੇ।
ਇਹ ਜ਼ਿਆਦਾ ਭੱਜਦਾ ਗੇਅਰਾਂ ਵਾਲਾ।
ਗੇਅਰਾਂ ਵਾਲਾ, ਬੈਟਰੀ ਵਾਲਾ।
ਉਹ ਬੈਟਰੀ ਵਾਲਾ ਵੀ ਗੇਅਰ ਵੀ ਹੁੰਦੇ ਆ ਇਹਦੇ, ਕੱਲੀ ਬੈਟਰੀ ਥੋੜੀ ਹੁੰਦੀ ਹੈ। ਨਹੀਂ,
ਹੌਲੀ ਕਰੋ ਮੇਰਾ।
आपको हमारे साथ क्या है? हम तो व्लॉग बना रहे हैं, आपको मालूम नहीं है क्या? ਲਿਆ ਫੜਾ ਆਪਣਾ, ਉਹਦੇ ਡਲ ਥੱਕੀ ਫਿਰਦੀ। ਮੱਛੀਆਂ ਲਿਆਉਣ ਦਾ ਸ਼ੌਂਕ ਆ, ਫੜੀਆਂ ਚੁੱਕੀ ਜਾਂਦੀ ਨਹੀਂ ਬਾਲਟੀ।
ਕਹਿੰਦੀ ਪਾਣੀ ਗੰਦਾ ਇਹਨਾਂ ਦਾ, ਪਾਣੀ ਸਾਡਾ ਸਾਫ਼ ਆ, ਉਹਦੇ ਚ ਮੱਛੀਆਂ ਕੱਢ ਕੱਢ ਪਾਉਣੀਆਂ ਨੇ। ਹੁਣ ਪਾਉਣੀਆਂ ਕਿੰਨੇ ਨੇ ਵੀ ਦੱਸ ਦੇ, ਪਾਉਣੀਆਂ ਤੂੰ ਹੀ ਨੇ,
ਮੇਰੇ ਤੋਂ ਨਹੀਂ ਫੜ ਹੁੰਦੀ।
ਐਵੇਂ ਨਹੀਂ ਫੜ ਹੋਣੀਆਂ। ਲਓ ਜੀ, ਮੱਛੀਆਂ ਗਈਆਂ ਨੇ ਆ ਤੇ ਅਸੀਂ ਦਿੱਤੀਆਂ ਨੇ ਵਿੱਚ ਸੱਟ। ਤੇ ਹੁਣ ਜਿਹੜੀ ਸਾਡੀ ਕਿਰਲੀ ਏ, ਇਹਨਾਂ ਨਾਲ ਐਡਜਸਟ ਹੋਣ ਹੋ ਸਕਦਾ ਇਹਨੂੰ ਥੋੜ੍ਹਾ ਟਾਈਮ ਲੱਗੇ, ਬਟ ਠੀਕ ਨੇ। ਅਸੀਂ ਵੇਖਿਆ ਅੱਧਾ ਪੌਣਾ ਘੰਟਾ ਇੱਥੇ ਬੈਠੇ ਆ, ਚੈੱਕ ਕੀਤਾ ਵੀ ਕੋਈ ਪ੍ਰੋਬਲਮ ਤਾਂ ਨਹੀਂ। ਮਤਲਬ ਕਈ ਵਾਰ ਹੁੰਦਾ ਹੈ ਨਾ, ਉਹ ਇਕੱਲੀ ਹੈ ਕਿਤੇ, ਵੱਡੀਆਂ ਨੇ ਮੱਛੀਆਂ ਤੇ ਇਸ ਕਰਕੇ ਹੁੰਦਾ। ਸਾਡੇ ਵਾਲੀ ਆ ਕੋਨੇ ਦੇ ਆ ਕਿਰਲੀ, ਕਿਰਲੀ ਆਵੇ ਆਵੇ ਹੈ ਕਿਰਲੀ ਤੇ ਖੁਸ਼ ਹੈ ਵਿੱਚ ਪੂਰੀ।
ਪਛਾਣਨ ਲੱਗ ਗਈ ਆ।
ਹੁਣ ਵਧੀਆ ਥੋੜਾ ਹੋ ਗਿਆ ਕਿ ਖਾਲੀ ਹੋ ਗਿਆ ਯਾਰ, ਇਹ ਨਾ ਮਰ ਗਈਆਂ ਸੀ ਤੇ ਕੱਲੀ ਰਹਿ ਗਈ ਸੀ ਹੁਣ।
ਪਛਾਣਨ ਲੱਗ ਗਈ ਮੈਂ ਕਿਹਾ ਮੈਨੂੰ ਲੋਕਾਂ ਨੂੰ।
ਤੇ ਹੁਣ ਬਸ ਠੀਕ ਆ। ਹੁਣ ਇਹੀ ਵੇਖਣਾ ਸੀ ਵੀ ਇਹ ਥੋੜਾ ਐਡਜਸਟਮੈਂਟ ਕਿੱਦਾਂ, ਕੋਈ ਇਹਨੂੰ ਪ੍ਰੋਬਲਮ ਨਾ ਹੋਵੇ, ਕਿਉਂਕਿ ਇਹ ਅਸੀਂ ਪਹਿਲਾਂ ਦੀ ਰੱਖੀਆਂ ਨੇ ਨਾ, ਥੋੜਾ ਫਿਰ ਪਿਆਰ ਜ਼ਿਆਦਾ ਹੁੰਦਾ ਹੈ ਤਾਂ ਹਾਲੇ ਹੁਣ ਲੈ ਕੇ ਆਏ ਹੁੰਦੇ। ਤੇ ਸਹੀ ਆ, ਵਧੀਆ ਮਿਲ ਗਈਆਂ ਆ। ਇਹ ਆ ਵੀ ਸਾਨੂੰ ਅੱਜ ਫੇਰਾ ਨਹੀਂ ਪਿਆ ਹੈਗਾ। ਤੇ ਹੁਣ ਅਸੀਂ ਚੱਲੇ ਆ ਘਰੇ, ਭੁੱਖ ਲੱਗੀ ਹੋਈ ਰੋਟੀ ਦੀ, ਤੇ ਫਿਰ ਹੁਣ ਸੋਚਿਆ ਵੀ ਹੁਣ ਘਰੇ ਜਾ ਕੇ ਰੋਟੀ ਖਾਂਦੇ ਆ। ਓਕੇ ਜੀ, ਬੱਸ ਲੱਗੇ ਆ ਇੱਥੋਂ ਫੜਨ। ਇਹ ਅਸੀਂ ਅਪਣਾਇਆ ਸ਼ਾਰਟਕਟ ਇੱਕ ਰਸਤਾ, ਕਿਉਂਕਿ ਬੱਸ ਤੇ ਰਹਿ ਗਈ ਸੀ 1-2 ਮਿੰਟ ਰਹਿ ਗਏ ਸੀ। ਅਸੀਂ ਕਿਹਾ ਇੱਥੋਂ ਸ਼ਾਰਟਕਟ ਮਾਰ ਦਈਏ। ਤੇ ਬੁੱਗੂ ਲਗਾਉਂਦਾ ਪਿੱਛੇ। ਤੇ ਹੁਣ ਬੱਸ ਫੜ ਕੇ ਸਿੱਧਾ ਬਾਨੋਫ, ਤੇ ਬਾਨੋਫ ਤੋਂ ਫੜ ਲੈਣੀ ਹੈ ਆਪਾਂ ਟ੍ਰੇਨ, ਤੇ ਫਿਰ ਸਿੱਧਾ ਘਰੇ। ਬੱਸ ਹਾਲੇ ਆਈ ਨਹੀਂ ਹੈਗੀ, ਲੱਗਦਾ ਆਉਣ ਵਾਲੀ ਹੈ। ਕੋਈ ਖੜਾ ਵੀ ਨਹੀਂ ਹੈਗਾ, ਕਿਉਂਕਿ ਜੇ ਕੋਈ ਖੜਾ ਨਾ ਹੋਵੇ ਫਿਰ ਉਹ ਰੋਕਦੇ ਨਹੀਂ ਹੈਗੇ ਤੇ ਉਹ ਲੈ ਜਾਂਦੇ ਆ ਬੱਸ। ਸੋ that's why. ਆਇਆ ਜੀ ਹਾਲੇ ਦਾ ਸ਼ਹਿਰ ਨੋਏਸਟਾਡ। ਬੱਸ ਹਾਲੇ ਆਈ ਨਹੀਂ ਹੈਗੀ, ਕਿਉਂਕਿ ਇੱਧਰੋਂ ਆਉਣੀ ਬੱਸ ਤੇ ਲਾਈਟਾਂ ਹੋਈਆਂ ਹੋਈਆਂ, ਹਾਲੇ ਆਈ ਨਹੀਂ ਹੈ। ਤੇ ਇੱਧਰ ਆ ਸਾਡਾ ਸਟਾਪ, ਇੱਥੋਂ ਚੱਕਣੀ ਅਸੀਂ ਬੱਸ। ਬੱਸ ਫੜ ਕੇ ਫਿਰ ਕਰਦੇ ਹਾਂ ਗੱਲ।
আপনার আমি আবার আবার আস্তে আস্তে আরো মানে বাড়ি পেয়ে আমার ওইটা দিয়ে।
ਹਾਂਜੀ, ਮੈਸੇਵਰ ਗਏ ਸੀ ਆ ਤੇ ਹੁਣ ਜਾਣੇ ਪਏ ਆ ਘਰ ਨੂੰ ਤੇ ਭੁੱਖ ਲੱਗੀ ਹੋਈ ਆ ਰੋਟੀ ਦੀ, ਤੇ ਹੁਣ ਘਰੇ ਜਾ ਕੇ ਰੋਟੀ ਬਣਾਉਂਦੇ ਆ ਤੇ ਖਾਂਦੇ ਆ। ਮੱਛੀਆਂ ਲਿਆਂਦੀਆਂ ਆ ਲੈ ਤੇ ਰੱਖ ਆਏ ਆ ਹੁਣ ਉੱਥੇ ਹਾਲੇ, ਆਪਣਾ ਘਰ ਹੈਗਾ ਉੱਥੇ ਵੀ ਇੱਕ। ਤੇ ਹੁਣ ਕੱਲ੍ਹ ਨੂੰ ਦੇਖਦੇ ਆ, ਮਾਰਾਂਗੇ ਗੇੜਾ ਜਾ ਕੇ ਫਿਰ ਇੱਕ ਵਾਰ। ਤੇ ਹੁਣ ਘਰੇ ਜਾਣ ਡਏ ਆ। ਤੇ ਮੌਸਮ ਠੀਕ ਹੀ ਆ, ਮੀਂਹ ਦਾ ਅੱਜ ਹੈਗਾ ਸੀ ਵਿਖਾਣ ਧੜਿਆ ਸੀ ਵਿੱਚ, ਬਟ ਮੀਂਹ ਦਾ ਆਇਆ ਨਹੀਂ ਹੈਗਾ ਅੱਜ। ਤੇ ਕੁੱਲ ਮਿਲਾ ਕੇ ਮੌਸਮ ਸਹੀ ਰਿਹਾ, ਇੱਦਾਂ ਦਾ ਕੋਈ ਚੱਕਰ ਨਹੀਂ ਹੋਇਆ। ਤੇ ਇਹ ਆ ਜੀ ਮੈਸੇਬਰਗ, ਜਰਮਨ ਦਾ ਛੋਟਾ ਜਿਹਾ ਇੱਕ ਟਾਊਨ, ਹਾਲੇ ਦੇ ਨੇੜੇ ਪੈ ਜਾਂਦਾ ਆ। ਤੇ ਗਰਮੀ ਦਾ ਵੈਸੇ ਤਾਂ ਹੁਣ ਸੀਜ਼ਨ ਆ, ਬਟ ਮੌਸਮ ਠੀਕ ਆ, ਠੀਕ ਆ, ਚੱਲ ਜੂਗਾ ਕੰਮ, ਕੋਈ ਖਾਸ ਨਹੀਂ ਹੈਗਾ। ਅੱਜ ਬੱਦਲ ਵੀ ਬਣਿਆ ਹੋਇਆ, ਬਾਰਿਸ਼ ਕੱਲ੍ਹ ਨੂੰ ਸ਼ਾਇਦ ਬਾਰਿਸ਼ ਆ ਸਾਰਾ ਦਿਨ। ਤੇ ਆਹ ਆ ਜੀ ਇੱਥੋਂ ਦਾ ਕੀ ਉਹਨੂੰ ਕਹਿੰਦੇ ਆ, ਕਬਰਿਸਤਾਨ ਗੋਰਿਆਂ ਦਾ, ਮਤਲਬ ਮੜ੍ਹੀਆਂ ਪੰਜਾਬੀ 'ਚ ਆਪਣੇ ਕਹਿ ਦਿੰਦੇ ਆ, ਇਹਨਾਂ ਦਾ ਇਹ ਆ, ਇਹਨੂੰ ਕਬਰਿਸਤਾਨ ਕਹਿੰਦੇ ਆ। ਤੇ ਇੱਥੇ ਗੋਰੇ ਆਉਂਦੇ ਆ, ਇੱਥੇ ਦਫਨ ਦਵਾਉਂਦੇ ਆ ਜਦੋਂ ਕੋਈ ਉਹਨਾਂ ਦਾ ਮਰ ਮੁਰ ਜਾਂਦਾ ਹੈ ਨਾ, ਤੇ ਉਹ ਹਿਸਾਬ ਇਹਨਾਂ ਦਾ ਇੱਥੇ। ਇੱਧਰ ਫੁੱਲ ਫਲ ਵੀ ਸ਼ਾਇਦ ਰੱਖਦੇ ਰੁਖਦੇ ਆ ਇਹ। ਇੱਥੇ ਰਸਤਾ ਰੁਸਤਾ ਬਣਿਆ ਹੋਇਆ। ਅਸੀਂ ਕਦੇ ਆਏ ਤੇ ਹੈ ਨਹੀਂ, ਬਟ ਬੁੱਗੂ ਕਹਿੰਦਾ ਸੀ ਇੱਕ ਦੋ ਵਾਰ ਜਾਣ ਨੂੰ ਇੱਥੇ। ਤੇ ਆ ਸਾਰੀਆਂ ਬਣੀਆਂ ਹੋਈਆਂ ਇਹਨਾਂ ਦੀਆਂ ਗੋਰਿਆਂ ਦੀਆਂ। ਆ ਤੇ ਨਹਾਤੇ ਨੂਤੇ ਆ ਹੁਣ, ਨਹਾ ਕੇ ਤੇ ਹੁਣੇ ਹੀ ਵਿਹਲੇ ਹੋਏ ਆ। ਤੇ ਆਪਾਂ ਅੱਜ ਦਾ ਵਲੋਗ ਕਰਦੇ ਆ ਇੱਥੇ ਹੀ ਸਮਾਪਤ। ਮਿਲਦੇ ਆ ਆਪਾਂ ਅਗਲੇ ਵਲੋਗ ਦੇ ਵਿੱਚ। ਇੱਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ ਤੇ ਨਵੇਂ ਨਵੇਂ ਵਲੋਗ ਵੇਖਣ ਲਈ ਜੁੜੇ ਰਹੋ ਸਾਡੇ ਨਾਲ। ਬਾਏ ਬਾਏ, ਖੁਸ਼ ਰਹੋ ਸਾਰੇ।